ਲਿਖਣੀ ਕੋਈ ਚਿੱਠੀ ਮੈਨੂੰ ਸੋਹਣੀ ਜੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਉਹ ਚੜਿਆ ਚੁਬਾਰੇ ਤੈਨੂੰ ਗਿਣਤੀ ਪੜਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਵੇ ਲਿਖਣੀ ਕੋਈ ਚਿੱਠੀ ਮੈਨੂੰ ਸੋਹਣੀ ਜੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਉਹ ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ, ਚੜਿਆ ਚੁਬਾਰੇ ਤੈਨੂੰ ਗਿਣਤੀ ਪੜਾਵਾਂ। ਊੜਾ ਉਮਰਾਂ ਦੀ ਕੱਚੀ, ਆੜਾ ਅੱਲੜ ਜਹੀ, ਈੜੀ ਇੱਟ ਵਾਂਗੂ ਪੱਕੀ, ਸੱਸਾ ਤੁਰਕ ਪਈ। ਹਾ ਹਾਏ ਹਾਏ ਕਹਿੰਦਾ ਤੈਨੂੰ ਕਿਵੇਂ ਸਮਝਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਕੱਕਾ ਕਣਕਾਂ ਦੇ ਓਲੇ, ਖੱਖਾ ਖੜੀ ਖੜੀ ਆਈ, ਗੱਗਾ ਗੱਲ ਨਾ ਕਰੀ ਤੂੰ, ਕੱਗਾ ਕਰ ਨਾ ਬਤਾਈ। ਵੰਗਾ ਲੈ ਦੂੰ ਤੈਨੂੰ ਵੰਗਾ, ਤੇਰੀਆਂ ਗੋਰੀਆਂ ਨੇ ਬਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਚੱਚਾ ਚੱਲ ਮੇਰੇ ਨਾਲ, ਚੱਚਾ ਛੱਲੀਆਂ ਖਵਾਵਾਂ, ਜੱਜਾ ਜੰਗਲਾਂ ਦੇ ਵਿੱਚ ਚੱਜਾ ਜੱਟ ਮੈਂ ਬੁਲਾਵਾਂ। ਗਈਆਂ ਲੈ ਲੈ ਪਵੇ ਕਈਆਂ ਤੈਨੂੰ ਕਿਵੇਂ ਸਮਝਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਤੈਂ ਕਾ ਟਿੰਡ ਹੋ ਜੂ ਮੇਰੀ, ਠੱਠਾ ਥਾਣੇਦਾਰ ਆਊ, ਡੱਡਾ ਡੇਲੇ ਕੱਢੂ ਪਿਓ ਨੀ ਟੱਡਾ ਢੋਲ ਵੱਜ ਜਾਊ। ਨਾਣਾ ਲੈ ਜੂ ਮੈਨੂੰ ਖਾਣਾ ਤੈਨੂੰ ਕਿਵੇਂ ਸਮਝਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਤੱਤਾ ਤਿੱਤਲੀ ਦੇ ਵਾਂਗ ਥੱਤਾ ਥਾਰ ਥਾਰ ਕੰਬ, ਦੱਦਾ ਦਿਲ ਦਿਲੋਂ ਰੱਖ ਤੱਦਾ ਧੀਰਜ ਨੂੰ ਬੰਨ। ਨੰਨਾ ਨਾ ਨਾ ਕਰੀ ਮੈਂ ਤੈਨੂੰ ਕਿਵੇਂ ਸਮਝਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਹਾਏ ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਪੱਪਾ ਪੰਡਤ ਬੁਲਾ ਲੈ, ਫੱਫਾ ਫੇਰੇ ਪੜਵਾ ਲੈ, ਬੱਬਾ ਬੋਲ ਵਾਹਿਗੁਰੂ ਨੀ ਪੱਬਾ ਭਰਮ ਮਿਟਾ ਲੈ। ਮੰਮਾ ਮੇਰੀ ਮੇਰੀ ਕਹੇ ਤੈਨੂੰ ਕਿਵੇਂ ਸਮਝਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਯਈਆ ਯਾਰੀ ਹੋ ਗਈ ਪੱਕੀ, ਰਾਰਾ ਰੌਲਾ ਨਹੀਂ ਕੋਈ, ਲੱਲਾ ਲੜ ਫੜ ਮੇਰਾ ਵਾਵਾ ਵੜ ਜਾ ਰਸੋਈ। ਰਾਰਾ ਕੰਮ ਨਹੀਂ ਜੇ ਮਾੜਾ ਤੈਨੂੰ ਕਿਵੇਂ ਸਮਝਾਵਾਂ, ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।
ਇੱਥੋਂ ਤੱਕ ਸਿੱਖ ਗਈ ਤੂੰ ਅੱਗੇ ਵੀ ਸਿਖਾ ਦੇ, ਗਿਣਤੀ ਪੜ੍ਹਾ ਦੇ ਮੈਨੂੰ ਪੈਂਤੀ ਸਿਖਾ ਦੇ।
ਸੱਸਾ ਸਾਰੇ ਕੰਮ ਰਾਸ, ਖੱਖਾ ਖਾਸ ਗੱਲ ਨਹੀਂ, ਗੱਗਾ ਗੁੱਡਾ ਹੋ ਜੂ ਕੋਈ ਨੀ ਜੱਜਾ ਜ਼ਿਆਦਾ ਦੇਰ ਨਹੀਂ।
ਬਾਕੀ ਨਾਵਿਆਂ ਨੂੰ ਬਿੰਦੀ ਬਾਕਰ ਪੂਰੀ ਤੋਂ ਲਵਾਵਾਂ।
ਚੜਿਆ ਚੁਬਾਰੇ ਤੈਨੂੰ ਪੈਂਤੀ ਸਿਖਾਵਾਂ।